ਤਾਂ ਹੁਣ ਤਾਂ ਬੰਦਾ ਘਰ ਬਾਹਰ ਬੈਠ ਕੇ ਵੀ ਸੇਫ ਨਹੀਂ ਹੈ। ਦਰਅਸਲ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ, ਜਿੱਥੇ ਸੰਘਣੀ ਧੁੰਦ ਹੋਣ ਕਰਕੇ, ਠੰਡ ਵਧਣ ਕਰਕੇ ਅਸੀਂ ਅਕਸਰ ਹੀ ਧੁੱਪ ਦੇ ਵਿੱਚ ਬੈਠ ਜਾਂਦੇ ਹਾਂ, ਪਰ ਇਹ ਧੁੱਪ ਦੇ ਵਿੱਚ ਬੈਠਣਾ ਇਸ ਸ਼ਖਸ ਦੇ ਲਈ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਉਸਦੇ ਹੱਥ ਦੇ ਵਿੱਚ ਜੋ ਫੋਨ ਸੀ, ਉਸ ਨੂੰ ਹਵਾ ਬਣ ਕੇ ਆਏ ਲੁਟੇਰਿਆਂ ਦੇ ਵੱਲੋਂ ਮਿੰਟਾਂ ਦੇ ਵਿੱਚ ਹੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹਨਾਂ ਤਸਵੀਰਾਂ ਨੂੰ ਗੌਰ ਦੇ ਨਾਲ ਵੇਖਿਆ ਜਾਵੇ ਕਿ ਜਿੱਥੇ ਇੱਕ ਸ਼ਖਸ ਜਿਹੜਾ ਹੈਗਾ ਉਹ ਧੁੱਪ ਦੇ ਵਿੱਚ ਕੁਰਸੀ ਡਾਹ ਕੇ ਆਰਾਮ ਦੇ ਨਾਲ ਫੋਨ ਵੇਖ ਰਿਹਾ ਹੁੰਦਾ ਹੈ, ਤਾਂ ਉਸ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਪਈ ਕਿ ਇਸ ਤਰ੍ਹਾਂ ਉਸ ਦੇ ਨਾਲ ਲੁੱਟ ਦੀ ਘਟਨਾ ਵੀ ਹੋ ਜਾਵੇਗੀ। ਤਾਂ ਹਵਾ ਬਣ ਕੇ ਆਏ ਮੋਟਰਸਾਈਕਲ ਉੱਤੇ ਇਹ ਦੋ ਲੁਟੇਰੇ ਉਸ ਬੰਦੇ ਦੇ ਹੱਥ ਦੇ ਵਿੱਚੋਂ ਫੋਨ ਲੈ ਕੇ ਫੁਰ ਹੋ ਜਾਂਦੇ ਨੇ। ਹਾਲਾਂਕਿ ਉਹ ਸ਼ਖਸ ਉਸਦੇ ਪਿੱਛੇ ਭੱਜਦਾ ਹੋਇਆ ਵੀ ਨਜ਼ਰ ਆਉਂਦਾ, ਪਰ ਇਹਨਾਂ ਨੂੰ ਉਹ ਕਾਫੀ ਦੂਰ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਸ਼ਖਸ ਆਪਣੇ ਘਰ ਦੇ ਅੰਦਰ ਵੜ ਜਾਂਦਾ ਹੈ। ਫਿਲਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਹੁਣ ਬੰਦਾ ਨਾ ਤਾਂ ਆਪਣੇ ਅੰਦਰ ਸੇਫ ਹੈ ਘਰ ਦੇ ਅਤੇ ਨਾ ਹੀ ਕੁਝ ਦੂਰੀ ਉੱਤੇ ਬੈਠਾ ਸੇਫ ਹੈ, ਕਿਉਂਕਿ ਅਜਿਹੇ ਲੁਟੇਰੇ ਅਜਿਹੀ ਚੀਜ਼ ਦੇ ਫਰਾਕ ਦੇ ਵਿੱਚ ਰਹਿੰਦੇ ਨੇ ਕਿ ਕਦੋਂ ਕੋਈ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕੇ। ਤਾਂ ਹੁਣ ਮਿੰਟਾਂ ਦੇ ਵਿੱਚ ਹੀ ਆਏ ਜਿਹੜੇ ਇਹ ਲੁਟੇਰਿਆਂ ਦੇ ਵੱਲੋਂ ਮੋਬਾਈਲ ਫੋਨ ਖੋਹ ਕੇ ਭੱਜਿਆ ਗਿਆ। ਤਾਂ ਹੁਣ ਤਾਂ ਬੰਦਾ ਘਰ ਬਾਹਰ ਬੈਠ ਕੇ ਵੀ ਸੇਫ ਨਹੀਂ ਹੈ। ਦਰਅਸਲ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ, ਜਿੱਥੇ ਸੰਘਣੀ ਧੁੰਦ ਹੋਣ ਕਰਕੇ, ਠੰਡ ਵਧਣ ਕਰਕੇ ਅਸੀਂ ਅਕਸਰ ਹੀ ਧੁੱਪ ਦੇ ਵਿੱਚ ਬੈਠ ਜਾਂਦੇ ਹਾਂ, ਪਰ ਇਹ ਧੁੱਪ ਦੇ ਵਿੱਚ ਬੈਠਣਾ ਇਸ ਸ਼ਖਸ ਦੇ ਲਈ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਉਸਦੇ ਹੱਥ ਦੇ ਵਿੱਚ ਜੋ ਫੋਨ ਸੀ, ਉਸ ਨੂੰ ਹਵਾ ਬਣ ਕੇ ਆਏ ਲੁਟੇਰਿਆਂ ਦੇ ਵੱਲੋਂ ਮਿੰਟਾਂ ਦੇ ਵਿੱਚ ਹੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹਨਾਂ ਤਸਵੀਰਾਂ ਨੂੰ ਗੌਰ ਦੇ ਨਾਲ ਵੇਖਿਆ ਜਾਵੇ ਕਿ ਜਿੱਥੇ ਇੱਕ ਸ਼ਖਸ ਜਿਹੜਾ ਹੈਗਾ ਉਹ ਧੁੱਪ ਦੇ ਵਿੱਚ ਕੁਰਸੀ ਡਾਹ ਕੇ ਆਰਾਮ ਦੇ ਨਾਲ ਫੋਨ ਵੇਖ ਰਿਹਾ ਹੁੰਦਾ ਹੈ, ਤਾਂ ਉਸ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਪਈ ਕਿ ਇਸ ਤਰ੍ਹਾਂ ਉਸ ਦੇ ਨਾਲ ਲੁੱਟ ਦੀ ਘਟਨਾ ਵੀ ਹੋ ਜਾਵੇਗੀ। ਤਾਂ ਹਵਾ ਬਣ ਕੇ ਆਏ ਮੋਟਰਸਾਈਕਲ ਉੱਤੇ ਇਹ ਦੋ ਲੁਟੇਰੇ ਉਸ ਬੰਦੇ ਦੇ ਹੱਥ ਦੇ ਵਿੱਚੋਂ ਫੋਨ ਲੈ ਕੇ ਫੁਰ ਹੋ ਜਾਂਦੇ ਨੇ। ਹਾਲਾਂਕਿ ਉਹ ਸ਼ਖਸ ਉਸਦੇ ਪਿੱਛੇ ਭੱਜਦਾ ਹੋਇਆ ਵੀ ਨਜ਼ਰ ਆਉਂਦਾ, ਪਰ ਇਹਨਾਂ ਨੂੰ ਉਹ ਕਾਫੀ ਦੂਰ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਸ਼ਖਸ ਆਪਣੇ ਘਰ ਦੇ ਅੰਦਰ ਵੜ ਜਾਂਦਾ ਹੈ। ਫਿਲਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਹੁਣ ਬੰਦਾ ਨਾ ਤਾਂ ਆਪਣੇ ਅੰਦਰ ਸੇਫ ਹੈ ਘਰ ਦੇ ਅਤੇ ਨਾ ਹੀ ਕੁਝ ਦੂਰੀ ਉੱਤੇ ਬੈਠਾ ਸੇਫ ਹੈ, ਕਿਉਂਕਿ ਅਜਿਹੇ ਲੁਟੇਰੇ ਅਜਿਹੀ ਚੀਜ਼ ਦੇ ਫਰਾਕ ਦੇ ਵਿੱਚ ਰਹਿੰਦੇ ਨੇ ਕਿ ਕਦੋਂ ਕੋਈ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕੇ। ਤਾਂ ਹੁਣ ਮਿੰਟਾਂ ਦੇ ਵਿੱਚ ਹੀ ਆਏ ਜਿਹੜੇ ਇਹ ਲੁਟੇਰਿਆਂ ਦੇ ਵੱਲੋਂ ਮੋਬਾਈਲ ਫੋਨ ਖੋਹ ਕੇ ਭੱਜਿਆ ਗਿਆ। ਤਾਂ ਹੁਣ ਤਾਂ ਬੰਦਾ ਘਰ ਬਾਹਰ ਬੈਠ ਕੇ ਵੀ ਸੇਫ ਨਹੀਂ ਹੈ। ਦਰਅਸਲ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ, ਜਿੱਥੇ ਸੰਘਣੀ ਧੁੰਦ ਹੋਣ ਕਰਕੇ, ਠੰਡ ਵਧਣ ਕਰਕੇ ਅਸੀਂ ਅਕਸਰ ਹੀ ਧੁੱਪ ਦੇ ਵਿੱਚ ਬੈਠ ਜਾਂਦੇ ਹਾਂ, ਪਰ ਇਹ ਧੁੱਪ ਦੇ ਵਿੱਚ ਬੈਠਣਾ ਇਸ ਸ਼ਖਸ ਦੇ ਲਈ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਉਸਦੇ ਹੱਥ ਦੇ ਵਿੱਚ ਜੋ ਫੋਨ ਸੀ, ਉਸ ਨੂੰ ਹਵਾ ਬਣ ਕੇ ਆਏ ਲੁਟੇਰਿਆਂ ਦੇ ਵੱਲੋਂ ਮਿੰਟਾਂ ਦੇ ਵਿੱਚ ਹੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹਨਾਂ ਤਸਵੀਰਾਂ ਨੂੰ ਗੌਰ ਦੇ ਨਾਲ ਵੇਖਿਆ ਜਾਵੇ ਕਿ ਜਿੱਥੇ ਇੱਕ ਸ਼ਖਸ ਜਿਹੜਾ ਹੈਗਾ ਉਹ ਧੁੱਪ ਦੇ ਵਿੱਚ ਕੁਰਸੀ ਡਾਹ ਕੇ ਆਰਾਮ ਦੇ ਨਾਲ ਫੋਨ ਵੇਖ ਰਿਹਾ ਹੁੰਦਾ ਹੈ, ਤਾਂ ਉਸ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਪਈ ਕਿ ਇਸ ਤਰ੍ਹਾਂ ਉਸ ਦੇ ਨਾਲ ਲੁੱਟ ਦੀ ਘਟਨਾ ਵੀ ਹੋ ਜਾਵੇਗੀ। ਤਾਂ ਹਵਾ ਬਣ ਕੇ ਆਏ ਮੋਟਰਸਾਈਕਲ ਉੱਤੇ ਇਹ ਦੋ ਲੁਟੇਰੇ ਉਸ ਬੰਦੇ ਦੇ ਹੱਥ ਦੇ ਵਿੱਚੋਂ ਫੋਨ ਲੈ ਕੇ ਫੁਰ ਹੋ ਜਾਂਦੇ ਨੇ। ਹਾਲਾਂਕਿ ਉਹ ਸ਼ਖਸ ਉਸਦੇ ਪਿੱਛੇ ਭੱਜਦਾ ਹੋਇਆ ਵੀ ਨਜ਼ਰ ਆਉਂਦਾ, ਪਰ ਇਹਨਾਂ ਨੂੰ ਉਹ ਕਾਫੀ ਦੂਰ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਸ਼ਖਸ ਆਪਣੇ ਘਰ ਦੇ ਅੰਦਰ ਵੜ ਜਾਂਦਾ ਹੈ। ਫਿਲਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਹੁਣ ਬੰਦਾ ਨਾ ਤਾਂ ਆਪਣੇ ਅੰਦਰ ਸੇਫ ਹੈ ਘਰ ਦੇ ਅਤੇ ਨਾ ਹੀ ਕੁਝ ਦੂਰੀ ਉੱਤੇ ਬੈਠਾ ਸੇਫ ਹੈ, ਕਿਉਂਕਿ ਅਜਿਹੇ ਲੁਟੇਰੇ ਅਜਿਹੀ ਚੀਜ਼ ਦੇ ਫਰਾਕ ਦੇ ਵਿੱਚ ਰਹਿੰਦੇ ਨੇ ਕਿ ਕਦੋਂ ਕੋਈ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕੇ। ਤਾਂ ਹੁਣ ਮਿੰਟਾਂ ਦੇ ਵਿੱਚ ਹੀ ਆਏ ਜਿਹੜੇ ਇਹ ਲੁਟੇਰਿਆਂ ਦੇ ਵੱਲੋਂ ਮੋਬਾਈਲ ਫੋਨ ਖੋ ਕੇ ਭੱਜਿਆ ਗਿਆ। ਤਾਂ ਹੁਣ ਤਾਂ ਬੰਦਾ ਘਰ ਬਾਹਰ ਬੈਠ ਕੇ ਵੀ ਸੇਫ ਨਹੀਂ ਹੈ। ਦਰਅਸਲ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗੀ, ਜਿੱਥੇ ਸੰਘਣੀ ਧੁੰਦ ਹੋਣ ਕਰਕੇ, ਠੰਡ ਵਧਣ ਕਰਕੇ ਅਸੀਂ ਅਕਸਰ ਹੀ ਧੁੱਪ ਦੇ ਵਿੱਚ ਬੈਠ ਜਾਂਦੇ ਹਾਂ, ਪਰ ਇਹ ਧੁੱਪ ਦੇ ਵਿੱਚ ਬੈਠਣਾ ਇਸ ਸ਼ਖਸ ਦੇ ਲਈ ਇੰਨਾ ਜ਼ਿਆਦਾ ਮਹਿੰਗਾ ਪੈ ਗਿਆ ਕਿ ਉਸਦੇ ਹੱਥ ਦੇ ਵਿੱਚ ਜੋ ਫੋਨ ਸੀ, ਉਸ ਨੂੰ ਹਵਾ ਬਣ ਕੇ ਆਏ ਲੁਟੇਰਿਆਂ ਦੇ ਵੱਲੋਂ ਮਿੰਟਾਂ ਦੇ ਵਿੱਚ ਹੀ ਲੈ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹਨਾਂ ਤਸਵੀਰਾਂ ਨੂੰ ਗੌਰ ਦੇ ਨਾਲ ਵੇਖਿਆ ਜਾਵੇ ਕਿ ਜਿੱਥੇ ਇੱਕ ਸ਼ਖਸ ਜਿਹੜਾ ਹੈਗਾ ਉਹ ਧੁੱਪ ਦੇ ਵਿੱਚ ਕੁਰਸੀ ਡਾਹ ਕੇ ਆਰਾਮ ਦੇ ਨਾਲ ਫੋਨ ਵੇਖ ਰਿਹਾ ਹੁੰਦਾ ਹੈ, ਤਾਂ ਉਸ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਪਈ ਕਿ ਇਸ ਤਰ੍ਹਾਂ ਉਸ ਦੇ ਨਾਲ ਲੁੱਟ ਦੀ ਘਟਨਾ ਵੀ ਹੋ ਜਾਵੇਗੀ। ਤਾਂ ਹਵਾ ਬਣ ਕੇ ਆਏ ਮੋਟਰਸਾਈਕਲ ਉੱਤੇ ਇਹ ਦੋ ਲੁਟੇਰੇ ਉਸ ਬੰਦੇ ਦੇ ਹੱਥ ਦੇ ਵਿੱਚੋਂ ਫੋਨ ਲੈ ਕੇ ਫੁਰ ਹੋ ਜਾਂਦੇ ਨੇ। ਹਾਲਾਂਕਿ ਉਹ ਸ਼ਖਸ ਉਸਦੇ ਪਿੱਛੇ ਭੱਜਦਾ ਹੋਇਆ ਵੀ ਨਜ਼ਰ ਆਉਂਦਾ, ਪਰ ਇਹਨਾਂ ਨੂੰ ਉਹ ਕਾਫੀ ਦੂਰ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਸ਼ਖਸ ਆਪਣੇ ਘਰ ਦੇ ਅੰਦਰ ਵੜ ਜਾਂਦਾ ਹੈ। ਫਿਲਹਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਹੁਣ ਬੰਦਾ ਨਾ ਤਾਂ ਆਪਣੇ ਅੰਦਰ ਸੇਫ ਹੈ ਘਰ ਦੇ ਅਤੇ ਨਾ ਹੀ ਕੁਝ ਦੂਰੀ ਉੱਤੇ ਬੈਠਾ ਸੇਫ ਹੈ, ਕਿਉਂਕਿ ਅਜਿਹੇ ਲੁਟੇਰੇ ਅਜਿਹੀ ਚੀਜ਼ ਦੇ ਫਰਾਕ ਦੇ ਵਿੱਚ ਰਹਿੰਦੇ ਨੇ ਕਿ ਕਦੋਂ ਕੋਈ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕੇ। ਤਾਂ ਹੁਣ ਮਿੰਟਾਂ ਦੇ ਵਿੱਚ ਹੀ ਆਏ ਜਿਹੜੇ ਇਹ ਲੁਟੇਰਿਆਂ ਦੇ ਵੱਲੋਂ ਮੋਬਾਈਲ ਫੋਨ ਖੋ ਕੇ ਭੱਜਿਆ ਗਿਆ।